ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਸਰਨਾ ਭਰਾਵਾਂ ਤੇ ਤੇ ਮਨਜੀਤ ਸਿੰਘ ਜੀਕੇ ਤੇ ਵੱਡੀ ਗਾਜ ਡਿੱਗੀ ਹੈ। ਦੋਨਾਂ ਦੀ ਮੈਂਬਰਸ਼ਿਪ ਜਿਹੜੀ ਹੈ ਉਹ ਰੱਦ ਕਰ ਦਿੱਤੀ ਗਈ ਹੈ ਔਰ ਮਤਾ ਪਾਇਆ ਗਿਆ। ਜਨਰਲ ਹਾਊਸ ਦੇ ਵਿੱਚ ਮਤਾ ਪਾ ਕੇ ਤੇ ਦਿੱਲੀ ਸਰਕਾਰ ਨੂੰ ਭੇਜ ਦਿੱਤਾ ਗਿਆ ਹੈ ਔਰ ਵੱਡੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ ਮੌਜੂਦਾ ਪ੍ਰਧਾਨ ਦੇ ਵੱਲੋਂ। ਤੁਹਾਨੂੰ ਦੱਸ ਦਈਏ, ਇਹ ਕਿਹਾ ਗਿਆ ਕਿ ਜਿਹੜਾ ਲੇਖਾ ਜੋਖਾ ਹੈ, ਵਿੱਤੀ ਦੇ ਵਿੱਚ ਗੜਬੜੀਆਂ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਇਹ ਇਲਜ਼ਾਮ ਵੱਡਾ ਜਿਹੜਾ ਆ ਸਰਨਾ ਬ੍ਰਦਰਸ ਦੇ ਉੱਪਰ ਲਗਾਇਆ ਗਿਆ ਹੈ ਔਰ ਜਨਰਲ ਹਾਊਸ ਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਕਿ ਉਹ ਗੈਰ ਹਾਜ਼ਰ ਰਹੇ, ਜਿਸ ਤੋਂ ਬਾਅਦ ਦੇ ਵਿੱਚ ਮਤਾ ਪਾਇਆ ਗਿਆ ਤੇ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਹੈ ਰੱਦ ਕਰ ਦਿੱਤੀ ਗਈ ਹੈ। ਤਾਂ ਮੇਰੇ ਨਾਲ ਮਨਜੀਤ ਸਿੰਘ ਜੀਕੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੀਕੇ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Dainik Savera ਟੀਵੀ ਤੇ।
Thank you ਜੀ, ਸਤਿ ਸ਼੍ਰੀ ਅਕਾਲ।
ਜੀਕੇ ਸਾਹਿਬ, ਖਬਰ ਇਹ ਆ ਰਹੀ ਹੈ ਕਿ ਮੈਂਬਰਸ਼ਿਪ ਸਰਨਾ ਭਰਾਵਾਂ ਦੀ ਤੇ ਤੁਹਾਡੀ ਮੈਂਬਰਸ਼ਿਪ ਜਿਹੜੀ ਹੈ ਉਹ ਖਾਰਜ ਕਰ ਦਿੱਤੀ ਹੈ, ਰੱਦ ਕੀਤੀ ਗਈ ਹੈ ਮਤਾ ਪਾ ਕੇ, ਤੇ ਦਿੱਲੀ ਸਰਕਾਰ ਨੂੰ ਵੀ ਮਤਾ ਭੇਜ ਦਿੱਤਾ ਗਿਆ।
ਇਸ ਤਰ੍ਹਾਂ ਹੈਗਾ ਜੀ ਕਿ ਮੈਂਬਰਸ਼ਿਪ ਰੱਦ ਕਰਨ ਵਾਲੀ ਕੋਈ ਅਥਾਰਟੀ ਜਨਰਲ ਹਾਊਸ ਕੋਲ ਨਹੀਂ ਹੈਗੀ, ਨੰਬਰ 1। ਮੈਂਬਰਸ਼ਿਪ ਸਾਨੂੰ ਚੁਣਦਾ ਕੌਣ ਹੈ? ਸਾਨੂੰ ਚੁਣਦੀ ਹੈ ਸੰਗਤ, ਸਾਨੂੰ ਚੁਣਦਾ ਵੋਟਰ। ਔਰ ਜਦੋਂ ਅਸੀਂ ਚੁਣੇ ਜਾਂਦੇ ਆ, ਉਦੋਂ ਇਲੈਕਸ਼ਨ ਡਾਇਰੈਕਟਰ ਗੁਰਦੁਆਰਾ ਉਹ ਜਾਰੀ ਕਰਦਾ ਹੈ ਗੈਜ਼ਟ ਨੋਟੀਫਿਕੇਸ਼ਨ। ਇਹਨਾਂ ਨੇ 2020 ਚ ਵੀ ਮੈਨੂੰ ਕੱਢਿਆ ਸੀ, ਜੇ ਤੁਹਾਨੂੰ ਯਾਦ ਹੋਵੇ।
ਜੀ ਜੀ ਬਿਲਕੁਲ।
ਔਰ ਜਦੋਂ 2020 ਦੇ ਫਰਵਰੀ ਮਹੀਨੇ ਚ ਮੈਨੂੰ ਜਨਰਲ ਹਾਊਸ ਬੁਲਾ ਕੇ ਕੱਢਿਆ ਸੀਗਾ, ਉਹਦੇ ਬਾਅਦ ਮੈਂ 3 ਮਹੀਨਿਆਂ ਬਾਅਦ ਮੇਰੇ ਕਿਸੇ ਮਿੱਤਰ ਨੇ ਆਰਟੀਆਈ ਲਗਾਈ ਗੁਰਦੁਆਰੇ ਡਾਇਰੈਕਟਰ ਨੂੰ ਕਿ ਵਾਰਡ ਨੰਬਰ 38 ਜਿੱਥੋਂ ਮੈਂ ਇਲੈਕਸ਼ਨ ਲੜਦਾ ਗੇਟ ਕੈਲਾਸ਼ ਤੋਂ, ਕੌਣ ਹੈ ਮੈਂਬਰ? ਉਹਨਾਂ ਨੇ ਕਿਹਾ ਜੀ ਮਨਜੀਤ ਸਿੰਘ ਜੀਕੇ ਹੈ ਮੈਂਬਰ। ਸੋ ਇਹਨਾਂ ਦਾ ਇਹ ਝੂਠ ਤੁਹਾਡੇ ਸਾਹਮਣੇ ਆ ਗਿਆ, ਨੰਬਰ 1। ਇਹ ਗਜ਼ਟ ਨੋਟੀਫਿਕੇਸ਼ਨ ਹੁੰਦੀ ਹੈ ਜਿਹੜਾ ਡਾਇਰੈਕਟਰ ਕਰਦਾ ਹੈ। ਇਸ ਕਰਕੇ ਇਹਨਾਂ ਕੋਲ ਕੋਈ ਅਖਤਿਆਰ ਨਹੀਂ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਝੂਠ ਬੋਲਿਆ ਹੈ ਔਰ ਪੋਲੀਟੀਕਲ ਸਿਆਸਤ ਆਪਣੀ ਕਿੜ ਕੱਢਣ ਵਾਸਤੇ ਇਹਨਾਂ ਨੇ ਸਾਡੇ ਉੱਤੇ ਐਕਸ਼ਨ ਲਿਆ ਕਿ ਇਲੈਕਸ਼ਨਾਂ ਆ ਰਹੀਆਂ, ਜਿਹੜੀਆਂ ਇਲੈਕਸ਼ਨਾਂ ਕਰਾਉਣਾ ਨਹੀਂ ਚਾਹ ਰਹੇ ਔਰ ਅਸੀਂ ਕੋਰਟ ਦੇ ਥਰੂ ਇਹ ਇਲੈਕਸ਼ਨ ਕਰਵਾ ਰਹੇ ਹਾਂ। ਇਹ ਕੋਰਟ ਇਹ ਇਲੈਕਸ਼ਨ ਦੇ ਦੌਰਾਨ ਇਹ ਮੁੱਦਾ ਬਣਾਉਣਾ ਚਾਹੁੰਦੇ ਆ, ਨੰਬਰ 1। ਨੰਬਰ 2, ਮੇਰਾ ਇਹਨਾਂ ਨੂੰ ਇਹ ਸਵਾਲ ਹੈਗਾ ਕਿ ਤੁਹਾਨੂੰ ਧਾਮੀ ਸਾਹਿਬ ਸਾਡੇ ਮੈਂਬਰ ਨੇ, ਐਸਜੀਪੀਸੀ ਵੱਲੋਂ ਨੋਮੀਨੀ ਨੇ। ਸਾਡਾ ਐਕਟ ਕਹਿੰਦਾ ਕਿ ਜਿਹੜਾ ਐਸਜੀਪੀਸੀ ਦਾ ਨੋਮੀਨੀ ਹੈ ਨਾ, ਉਹਦੀ ਇੱਕ ਡਿਊਟੀ ਹੁੰਦੀ ਹੈ ਕਿ ਉਹ ਦੇਖੇ ਕਮੇਟੀ ਦਾ ਕੰਮ ਠੀਕ ਚੱਲ ਰਿਹਾ, ਐਕਟ ਦੇ ਹਿਸਾਬ ਨਾਲ ਚੱਲ ਰਿਹਾ। ਉਹਨਾਂ ਨੇ ਚਿੱਠੀ ਕੱਲ੍ਹ ਲਿਖ ਦਿੱਤੀ ਇਹਨਾਂ ਨੂੰ ਕਿ ਵੀ ਤੁਸੀਂ ਇਹ ਇਲੀਗਲ ਹੈ ਔਰ ਇਹ ਗਲਤ ਭਾਵਨਾ ਦੇ ਨਾਲ ਬਣਾਇਆ ਗਿਆ। ਔਰ ਜਿਹੜਾ ਤੁਸੀਂ ਐਕਟ 17 ਦੀ ਗੱਲ ਕਰ ਰਹੇ ਹੋ, ਆਥੋਰਾਈਜ਼ ਹੀ ਨਹੀਂ ਕਰਦਾ ਮੈਂਬਰਸ਼ਿਪ ਕੈਂਸਲ ਕਰਨ ਦਾ। ਜੇ ਇਹ ਅਖਤਿਆਰ ਹੋਵੇ ਤੇ ਫਿਰ ਮੋਦੀ ਸਾਹਿਬ ਕੋਲ ਅੱਜ ਮੈਜੋਰਿਟੀ ਹੈ, ਉਹ ਰਾਹੁਲ ਗਾਂਧੀ ਦੀ ਸਦੱਸਤਾ ਰੱਦ ਕਰ ਦੇਣ ਜਦੋਂ ਮਰਜ਼ੀ। ਅੱਜ ਬਾਦਲ ਅਕਾਲੀ ਦਲ ਕੋਲ ਐਸਜੀਪੀਸੀ 'ਚ ਮੈਜੋਰਿਟੀ ਹੈ, ਉਹ ਆਪੋਜੀਸ਼ਨ ਦੇ ਮੈਂਬਰਾਂ ਦੀ ਜਦੋਂ ਮਰਜ਼ੀ ਮੈਂਬਰਸ਼ਿਪ ਖਤਮ ਕਰ ਦੇਣ। ਮੈਂ ਸਮਝਦਾ ਵਾਂ ਕਿ ਇਹ ਝੂਠ ਦਾ ਪ੍ਰਪੰਚ ਰਚਿਆ ਗਿਆ, ਇਹ ਹੋਰ ਕੁਝ ਨਹੀਂ ਹੈ ਬਸ। ਔਰ ਹਾਂ, ਇਹਨਾਂ ਦਾ ਮੁੱਦਾ ਇਹ ਹੈ ਕਿ ਅਸੀਂ ਆਵਾਜ਼ ਚੁੱਕਦੇ ਹਾਂ ਸਿੱਖ ਇਸ਼ੂਜ਼ ਦੇ ਉੱਤੇ, ਕਿ ਅਸੀਂ ਆਖਦੇ ਹਾਂ ਕਿ ਤੁਸੀਂ ਗਿਆਨ ਗੋਦੜੀ ਆਜ਼ਾਦ ਕਰੋ, ਅਸੀਂ ਆਖਦੇ ਹਾਂ ਕਿ ਤੁਸੀਂ ਤਖਤ ਪਟਨਾ ਸਾਹਿਬ, ਹਜ਼ੂਰ ਸਾਹਿਬ ਔਰ ਹਰਿਆਣਾ ਕਮੇਟੀ 'ਚ ਇੰਟਰਫੇਰੈਂਸ ਬੰਦ ਕਰੋ, ਅਸੀਂ ਆਖਦੇ ਹਾਂ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ, ਅਸੀਂ ਆਖਦੇ ਹਾਂ ਕਿ ਜਿਹੜਾ ਪਾਣੀ ਛੱਡਿਆ ਗਿਆ ਸੀਗਾ ਉੱਥੋਂ ਭਾਖੜਾ ਨੰਗਲ ਤੋਂ, ਉਹਦੇ 'ਚ ਪੰਜਾਬ ਦੇ ਮੈਂਬਰ ਕਿਉਂ ਨਹੀਂ ਹੈ, ਪੰਜਾਬ ਦਾ ਅਖਤਿਆਰ ਕਿਉਂ ਨਹੀਂ ਹੈ। ਇਹਨਾਂ ਨੂੰ ਇਹ ਗੱਲਾਂ ਚੁੱਭਦੀਆਂ ਨੇ। ਤੇ ਸਰਕਾਰ, ਔਰ ਕਮਾਲ ਦੀ ਗੱਲ ਇਹ ਹੈ ਕਿ ਅੱਜ ਹਰਮੀਤ ਸਿੰਘ ਕਾਲਕਾ ਨੇ ਕਿਹਾ ਕਿ ਮੇਰੇ ਤੇ ਦਿੱਲੀ ਸਰਕਾਰ ਦਾ ਇੰਨਾ ਪ੍ਰੈਸ਼ਰ ਸੀ ਕਿ ਮੈਂ ਇਹ ਜਿਹੜਾ ਨਾ ਜਨਰਲ ਹਾਊਸ ਬੁਲਾ ਰਿਹਾ। ਸੋ ਮੈਂ ਸਮਝਦਾ ਵਾਂ ਕਿ ਸਰਕਾਰੀ ਹਥਕੰਡੇ ਵਰਤ ਰਹੇ ਨੇ, ਸਰਕਾਰ ਦੀ ਜੁੱਤੀਆਂ ਝਾੜਦੇ ਨੇ, ਅਕਾਲ ਤਖਤ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਇਹ ਕਿਸੇ ਨੂੰ ਕੁਝ ਨਹੀਂ ਸਮਝਦੇ ਜੀ।
ਪਰ ਜੀਕੇ ਸਾਹਿਬ, ਹਰਮੀਤ ਕਾਲਕਾ ਹੁਣੀ ਇੱਕ ਵੀਡੀਓ ਵੀ ਜਾਰੀ ਕਰਦੇ ਆ ਜਿਹਦੇ ਵਿੱਚ ਇਹ ਦੱਸਦੇ ਆ ਕਿ ਤੁਹਾਡੀ ਮੈਂਬਰਸ਼ਿਪ ਰੱਦ ਕੀਤੀ ਹੈ, ਇੱਕ ਐਕਟ ਦੇ ਅਧੀਨ ਉਹ ਗੱਲ ਕਰਦੇ ਆ ਕਿ ਸਾਡੇ ਕੋਲ ਪਾਵਰ ਹੈ। ਔਰ ਦੂਜੀ ਗੱਲ ਇਹ ਰਹੀ ਹੈ ਕਿ ਵਿੱਤੀ ਗੜਬੜੀਆਂ ਦਾ ਵੀ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਕਿ ਵਿੱਤੀ ਗੜਬੜੀਆਂ ਕੀਤੀਆਂ ਗਈਆਂ ਨੇ, ਅਸੀਂ ਗੁਰੂ ਦੀ ਗੋਲਕ ਦੇ ਪਹਿਰੇਦਾਰ ਹਾਂ ਔਰ ਡਟ ਕੇ ਪਹਿਰਾ ਦਿਆਂਗੇ। ਥੋੜਾ ਜਿਹਾ ਇਸ ਗੱਲ ਤੇ ਵੀ ਜ਼ਰੂਰ ਚਾਨਣਾ ਪਾਇਓ ਕਿ ਕਾਲਕਾ ਜੀ ਕਿਹੜੇ ਵਿੱਤੀ ਗੜਬੜੀਆਂ ਦੀ ਗੱਲ ਕਹਿ ਰਹੇ ਆ ਔਰ ਕਿਹੜੇ ਐਕਟ ਦੇ ਆਧਾਰ ਤੇ ਕਹਿ ਰਹੇ ਆ ਕਿ ਸਾਡੇ ਕੋਲੇ ਪਾਵਰ ਹੈ, ਅਸੀਂ ਰੱਦ ਕਰ ਸਕਦੇ ਹਾਂ ਮੈਂਬਰਸ਼ਿਪ।
ਪਾਵਰ ਦੀ ਗੱਲ ਇਹ ਹੈ ਕਿ ਇਹਨਾਂ ਨੇ ਇਹ ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਨੂੰ ਇਹ ਲਿਖਿਆ ਸੀਗਾ। ਉਹਨਾਂ ਦਾ 23 ਤਰੀਕ ਨੂੰ ਜਵਾਬ ਇਹ ਕਾਲਕਾ ਜੀ ਨੂੰ ਗਿਆ ਔਰ ਮੈਨੂੰ ਵੀ ਉਹਨਾਂ ਨੇ ਉਹਦੀ ਕਾਪੀ ਭੇਜੀ ਹੈ ਕਿ ਤੁਹਾਡੇ ਕੋਲ ਕੋਈ ਅਖਤਿਆਰ ਨਹੀਂ ਹੈਗਾ, ਜਿਹੜੀਆਂ ਤੁਸੀਂ ਕੋਈ ਕੰਪਲੇਂਟ ਦੀ ਗੱਲ ਕਰ ਰਹੇ ਹੋ ਉਹ ਆਲਰੇਡੀ ਸਬ ਜੁਡੀਸ ਨੇ ਔਰ ਉਹਨਾਂ ਤੇ ਕੋਈ ਕਮੈਂਟ ਜਿਹੜਾ ਡਾਇਰੈਕਟੋਰੇਟ ਨਹੀਂ ਦੇ ਸਕਦੀ। ਸੋ ਇਹਨਾਂ ਦੇ ਕੋਲ ਨਾ ਕੋਈ ਐਕਟ ਦੇ ਵਿੱਚ ਅਖਤਿਆਰ ਹੈ, ਨਾ ਗੁਰਦੁਆਰਾ ਕਮੇਟੀ ਦੇ ਜਿਹੜਾ ਡਾਇਰੈਕਟੋਰੇਟ ਹੈ ਸਾਡਾ ਇਲੈਕਸ਼ਨ ਕਰਾਂਦਾ, ਉਹਨੇ ਵੀ ਹੱਥ ਝਾੜ ਦਿੱਤੇ। ਕਾਲਕਾ ਜੀ ਨੂੰ ਜਦੋਂ ਪੁੱਛਿਆ ਗਿਆ ਕਿ ਜਿਹੜੇ ਤੁਹਾਡੇ ਕੋਲ ਹੋਰ ਕੰਪਲੇਂਟਸ ਨੇ ਬਾਕੀਆਂ ਦੀ ਵੀ ਫਿਰ ਕਰਨਾ ਸੀ ਤੇ ਤੁਸੀਂ ਸਾਰਿਆਂ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਸੀ, ਕਹਿੰਦਾ ਹੱਲੇ ਮੈਂ ਪੂਰਾ ਐਕਟ ਪੜ੍ਹਿਆ ਨਹੀਂ। ਉਹੀ ਬਾਈਟ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਉਹਦੇ, ਕਹਿੰਦੇ ਹੱਲੇ ਮੈਂ ਪੂਰਾ ਐਕਟ ਪੜ੍ਹਿਆ ਨਹੀਂ, ਮੈਂ ਪੂਰਾ ਐਕਟ ਪੜ੍ਹ ਲੈਣਾ, ਜੇ ਕੋਈ ਬਣਦਾ ਹੋਏਗਾ ਤੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ। ਮਤਲਬ ਕਮਾਲ ਦੀ ਗੱਲ ਹੈ, ਪ੍ਰਧਾਨ ਗੁਰਦੁਆਰਾ ਕਮੇਟੀ ਮੈਂਬਰ ਨਾਲ ਤਿੰਨ ਮੈਂਬਰਾਂ ਨੂੰ ਖਾਰਿਜ ਕਰਦਾ ਪਿਆ ਉਹਨਾਂ ਦੀ ਮੈਂਬਰਸ਼ਿਪ ਔਰ ਕਹਿੰਦਾ ਮੈਂ ਐਕਟ ਨਹੀਂ ਪੜ੍ਹਿਆ। ਇੰਨਾ ਕੀ ਐਕਟ ਪੜ੍ਹਿਆ ਕਿ ਤਿੰਨ ਮੈਂਬਰਾਂ ਦੀ ਮੈਂਬਰਸ਼ਿਪ ਖਾਰਿਜ ਕਰ ਰਿਹਾ, ਜਿਹੜੀ ਗਲਤ ਹੈ ਔਰ ਗੈਰ ਕਾਨੂੰਨੀ ਹੈ। ਮੈਂ ਸਮਝਦਾ ਵਾਂ ਇਹ ਸਾਰਾ ਝੂਠ ਔਰ ਝੂਠ ਦਾ ਪ੍ਰਪੰਚ ਹੈਗਾ, ਹੋਰ ਕੁਝ ਨਹੀਂ ਹੈਗਾ ਜੀ।
ਤੁਹਾਡਾ ਅਗਲਾ ਐਕਸ਼ਨ ਕੀ ਹੈ ਮਨਜੀਤ ਜੀ? ਕੀ ਐਕਸ਼ਨ ਪਲਾਨ ਕੀਤਾ ਤੁਸੀਂ?
ਮੈਂ ਇਹਨਾਂ ਦੇ ਖਿਲਾਫ ਸਿੱਖਾਂ ਦੀਆਂ ਭਾਵਨਾਵਾਂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਵਰਤਣਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਦੇ ਵਿੱਚ, ਹਾਜ਼ਰੀ ਦੇ ਵਿੱਚ ਸਾਡਾ ਜਨਰਲ ਹਾਊਸ ਹੁੰਦਾ, ਮੈਂ ਉਹ ਕੇਸ ਪਾਵਾਂਗਾ ਇਹਨਾਂ ਦੇ ਉੱਤੇ। ਆਲਰੇਡੀ ਇਹਨਾਂ ਦੇ ਉੱਤੇ ਡੈਫੇਮੇਸ਼ਨ ਦਾ ਕੇਸ ਹੈ, ਜਿਹੜਾ 2020 ਚ ਇਹਨਾਂ ਨੇ ਮੈਨੂੰ ਕੱਢਿਆ ਸੀ ਨਾ, ਮੈਂ ਡੈਫੇਮੇਸ਼ਨ ਦਾ ਕੇਸ ਪਾਇਆ ਔਰ ਮੇਰੇ ਕੇਸ ਦੇ ਵਿੱਚ ਜ਼ਮਾਨਤੀ ਨੇ ਸਰਸਾ ਜੀ, ਕਾਲਕਾ ਜੀ ਔਰ ਕਾਹਲੋਂ ਜੀ। ਇਹ ਜ਼ਮਾਨਤ ਲਈ ਹੋਈ ਹੈ ਇਹਨਾਂ ਨੇ ਮੇਰੇ ਡੈਫੇਮੇਸ਼ਨ ਦੇ ਕੇਸ 'ਚ। ਇੱਕ ਕੇਸ ਹੋਰ ਤਿਆਰ ਹੋ ਗਿਆ, ਛੇਤੀ ਇਹਨਾਂ ਦੇ ਉੱਤੇ, ਇਹਦੀ ਵੀ ਇਹਨਾਂ ਦੇ ਉੱਤੇ ਕਾਰਵਾਈ ਹੋਏਗੀ। ਔਰ ਸਭ ਤੋਂ ਵੱਡੀ ਗੱਲ, ਡੈਫੇਮੇਸ਼ਨ ਦੀ ਗੱਲ ਤਾਂ ਅਲੱਗ ਰਹਿ ਗਈ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਇਹਨਾਂ ਨੇ ਝੂਠ ਬੋਲੇ ਨੇ, ਐਕਟ 17 ਦੀ ਗੱਲ ਕਰਦੇ ਪਏ ਨੇ, ਕਲੌਜ਼ 17 ਦੀ, ਇਹਦੇ ਵਾਸਤੇ ਇਹਨਾਂ ਨੂੰ ਬਹੁਤ ਵੱਡੀ ਸਜ਼ਾ ਕਰਵਾਵਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਮਨਜੀਤ ਜੀ, ਤੁਸੀਂ ਜੁੜੇ ਹੋ ਦੈਨਿਕ ਸਵੇਰਾ ਦੇ ਨਾਲ, ਗੱਲਬਾਤ ਤੁਸੀਂ ਕੀਤੀ, ਆਪਣਾ ਪੱਖ ਵੀ ਰੱਖਿਆ ਹੈ, ਤਾਂ ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਮਨਜੀਤ ਸਿੰਘ ਜੀਕੇ ਜੁੜੇ ਸੀਗੇ, ਜਿਹੜੇ ਸਾਬਕਾ ਪ੍ਰਧਾਨ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਔਰ ਉਹਨਾਂ ਦੀ ਹੁਣ ਮੈਂਬਰਸ਼ਿਪ ਜਿਹੜੀ ਹੈ ਰੱਦ ਕੀਤੀ ਗਈ ਹੈ ਹਰਮੀਤ ਸਿੰਘ ਕਾਲਕਾ ਹੁਣਾਂ ਦੇ ਵੱਲੋਂ। ਔਰ ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਕਿ ਸਾਡੇ ਕੋਲੇ ਐਕਟ ਹੈਗਾ, ਇੱਕ ਕਲੋਜ਼ ਹੈਗਾ, ਜਿਹਦੇ ਤਹਿਤ ਅਸੀਂ ਮੈਂਬਰਸ਼ਿਪ ਰੱਦ ਕਰ ਸਕਦੇ ਹਾਂ। ਵਿੱਤੀ ਗੜਬੜੀਆਂ ਦਾ ਵੀ ਉਹ ਜ਼ਿਕਰ ਕਰਦੇ ਨੇ ਕਿ ਸਰਨਾ ਬ੍ਰਦਰਜ਼ ਦੇ ਵੱਲੋਂ ਵਿੱਤੀ ਗੜਬੜੀਆਂ ਵੀ ਕੀਤੀਆਂ ਗਈਆਂ, ਉਹਨਾਂ ਦੀ ਜਾਂਚ ਹੋਏਗੀ। ਔਰ ਇਹ ਬਿਆਨ ਵੀ ਦਿੱਤਾ ਗਿਆ ਹੈ ਕਿ ਅਸੀਂ ਗੁਰੂ ਦੀ ਗੋਲਕ ਦੇ ਪਹਿਰੇਦਾਰ ਹਾਂ ਔਰ ਡਟ ਕੇ ਪਹਿਰਾ ਦਿਆਂਗੇ। ਇੱਕ ਵਾਰੀ ਤੁਹਾਨੂੰ ਗੱਲਬਾਤ ਜਿਹੜੀ ਸੁਣਾ ਦਿੰਦੇ ਆ, ਜਿਸ ਵੀਡੀਓ ਦੇ ਵਿੱਚ ਹਰਮੀਤ ਸਿੰਘ ਕਾਲਕਾ ਹੁਣਾਂ ਦਾ ਇਹ ਵੱਡਾ ਬਿਆਨ ਹੈਗਾ ਕਿ ਕੀ ਗੜਬੜੀਆਂ ਕੀਤੀਆਂ ਗਈਆਂ ਨੇ, ਕਿਉਂ ਸਦੱਸਤਾ ਜਿਹੜੀ, ਕਿਉਂ ਮੈਂਬਰਸ਼ਿਪ ਜਿਹੜੀ ਹੈ ਰੱਦ ਕੀਤੀ ਗਈ ਹੈ, ਉਹ ਵੀਡੀਓ ਵੀ ਤੁਹਾਨੂੰ ਸੁਣਾ ਦਿੰਦੇ ਆ।
इसमें क्या डिसीजन हुआ?
देखो, दिल्ली सिख गुरुद्वारा प्रबंधक कमेटी का आज स्पेशल जो इजलास बुलाया गया, क्योंकि पिछले कई समय से कुछ शिकायतें जो पेंडिंग पड़ी थी और उनके ऊपर कार्रवाई ਕਰਨ ਵਾਸਤੇ ਜਿਸ ਤਰੀਕੇ ਦੇ ਨਾਲ ਸਾਨੂੰ ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਤੋਂ ਵੀ ਆ ਰਿਹਾ ਸੀ, ਦਿੱਲੀ ਸਰਕਾਰ ਵੱਲੋਂ ਵੀ ਪ੍ਰੈਸ਼ਰ ਪਾਇਆ ਗਿਆ ਕਿ ਵੀ ਇਹਨਾਂ ਦੇ ਉੱਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਿਉਂਕਿ ਮੈਂਬਰ ਸਾਹਿਬਾਂ ਦੀ ਉਹ ਕੰਪਲੇਂਟਾਂ ਸੀ। ਔਰ ਉਹ ਕੰਪਲੇਂਟਾਂ ਦੇ ਬਾਅਦ ਅਸੀਂ ਜਿਸ ਵਕਤ ਉਹਦੀ ਸੰਗਿਆਨ ਲੈ ਕੇ ਉਹਦੀ ਰਿਪੋਰਟਸ ਸਾਰੇ ਦੇ ਸਾਰੇ 50 ਮੈਂਬਰ ਜਿਹੜੇ ਇਸ ਵਕਤ ਜੀਵਿਤ ਹੈਗੇ ਆ, 51 ਚੋਂ 50 ਰਹਿ ਗਏ, 50 ਦੇ 50 ਮੈਂਬਰਾਂ ਨੂੰ ਇਹਦੀ ਰਿਪੋਰਟ ਭੇਜੀ ਗਈ ਕਿ ਪੜ੍ਹ ਕੇ ਇਹ ਤੁਸੀਂ ਪੜ੍ਹੋ ਔਰ ਇਹਦੇ ਉੱਤੇ ਕੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏ। ਔਰ ਇਹ ਸਰਦਾਰ ਮਨਜੀਤ ਸਿੰਘ ਜੀਕੇ, ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਹਰਵਿੰਦਰ ਸਿੰਘ ਸਰਨਾ ਉਹਨਾਂ ਨੂੰ ਵੀ ਭੇਜਿਆ ਗਿਆ ਕਿ ਵੀ ਤੁਹਾਡੇ ਉੱਤੇ ਇਹ ਇਲਜ਼ਾਮ ਲੱਗਦੇ ਨੇ, ਮਗਰ ਉਹਨਾਂ ਨੇ ਆਪਣੇ ਕਿਸੇ ਇਲਜ਼ਾਮਾਂ ਨੂੰ ਝੁਠਲਾਇਆ ਨਹੀਂ, ਉਹਨਾਂ ਨੇ ਉਹਨਾਂ ਨੂੰ ਡਿਨਾਈ ਨਹੀਂ ਕੀਤਾ, ਬਲਕਿ ਹੋਰ ਅਨਾਪ ਸ਼ਨਾਪ ਜਿਹੜੇ ਉਹ ਜਵਾਬ ਭੇਜੇ। ਉਸ ਤੋਂ ਬਾਅਦ ਸਾਡੇ ਮੈਂਬਰ ਸਾਹਿਬਾਨ ਦੇ ਚੋਂ 17 ਤੋਂ ਉੱਪਰ ਮੈਂਬਰਾਂ ਨੇ ਲਿਖਿਤ ਤੌਰ ਦੇ ਉੱਤੇ ਲਿਖ ਕੇ ਦਿੱਤਾ ਕਿ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਔਰ ਇਹ ਕਾਰਵਾਈ ਵਾਸਤੇ ਸਾਨੂੰ ਜਨਰਲ ਹਾਊਸ ਬੁਲਾਉਣਾ ਚਾਹੀਦਾ ਔਰ ਉਹਦੇ ਵਿੱਚ ਸਭ ਦਾ ਜੋ ਨਿਰਣੈ ਹੋਏਗਾ, ਜੋ ਫੈਸਲਾ ਹੋਏਗਾ, ਅਸੀਂ ਉਹ ਸਾਰੇ ਮਿਲ ਕੇ ਕਰਾਂਗੇ। ਔਰ ਅਸੀਂ ਅੱਜ ਹਾਊਸ ਬੁਲਾਇਆ ਸੀ, ਉਹਦੇ ਵਿੱਚ ਅਸੀਂ ਸਾਰਿਆਂ ਨੂੰ, ਉਹਨਾਂ ਨੂੰ ਫਿਰ ਮੌਕਾ ਦਿੱਤਾ ਸੀ ਕਿ ਤੁਸੀਂ ਆ ਕੇ ਆਪਣੀ ਗੱਲ ਇੱਥੇ ਰੱਖ ਸਕਦੇ ਹੋ। ਮਗਰ ਅੱਜ ਵੀ ਬੜੀ ਅਫਸੋਸ ਦੀ ਗੱਲ, ਕਿਉਂਕਿ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਇਹ ਭੱਜੇ ਹੋਏ ਨੇ ਸਾਰੇ ਦੇ ਸਾਰੇ। ਸਿਰਫ ਦੂਸ਼ਣਬਾਜ਼ੀਆਂ ਕਰਨੀਆਂ, ਦੂਜਿਆਂ ਦੇ ਉੱਤੇ ਦੋਸ਼ ਲਾਉਣ ਦੀਆਂ ਗੱਲਾਂ ਕਰਦੇ ਆ। ਸੋ ਅੱਜ ਵੀ ਉਹਨਾਂ ਨੇ ਇੱਥੇ ਆ ਕੇ ਆਪਣੀ ਹਾਜ਼ਰੀ ਨਾ ਭਰਦੇ ਹੋਏ ਸਾਰਿਆਂ ਨੇ ਉੱਥੇ ਮੈਂਬਰ ਸਾਹਿਬ ਨੇ ਫਿਰ ਖੜੇ ਹੋ ਕੇ, ਸਰਦਾਰ ਭੁਪਿੰਦਰ ਸਿੰਘ ਭੁੱਲਰ, ਬੀਬੀ ਰਣਜੀਤ ਕੌਰ ਜੀ, ਸਰਦਾਰ ਗੁਰਦੇਵ ਸਿੰਘ, ਸਰਦਾਰ ਇੰਦਰਜੀਤ ਸਿੰਘ ਮੌਂਟੀ, ਇਹਨਾਂ ਨੇ, ਸਰਦਾਰ ਪਰਵਿੰਦਰ ਸਿੰਘ ਲੱਕੀ, ਸਾਰਿਆਂ ਨੇ ਇਹ ਗੱਲਾਂ ਰੱਖੀਆਂ ਕਿ ਇੱਕ ਜਿਹੜਾ ਮੋਰਲ ਐਪਟੀਟਿਊਡ ਹੈ ਕਿ ਤੁਸੀਂ ਜਿਹੜੀ ਹੈ ਅਮਾਨਤ ਦੀ ਖਿਆਨਤ ਦੀ ਗੱਲਾਂ ਕਰਦੇ ਹੋ ਔਰ ਇਹ ਜਿਹੜੀਆਂ ਗੁਰੂ ਘਰ ਦੇ ਵਿੱਚ ਜੋ ਲੋਕ ਦਸਵੰਧ ਦਾ ਪੈਸਾ ਦਿੰਦੇ ਆ, ਆਪਣਾ ਮੱਥਾ ਟੇਕਦੇ ਨੇ 10-10 ਰੁਪਏ ਕਰਕੇ, ਉਹਨਾਂ ਨੂੰ ਤੁਸੀਂ ਨਿੱਜੀ ਤੌਰ ਦੇ ਉੱਤੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੋਂ ਇੱਥੋਂ ਚੈੱਕ ਲੈ ਕੇ ਜਾਣਾ। ਸਰਦਾਰ ਮਨਜੀਤ ਸਿੰਘ ਜੀਕੇ ਨੇ ਆਪਣੀ ਬੇਟੀ ਦੇ ਨਾਮ ਤੇ ਲਿਆ, ਹਰਵਿੰਦਰ ਸਿੰਘ ਸਰਨਾ ਔਰ ਪਰਮਜੀਤ ਸਿੰਘ ਸਰਨਾ ਨੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੇ ਲਿਆ। ਸੋ ਇਹਦੇ ਧਿਆਨ ਰੱਖਦੇ ਹੋਏ ਸਾਰੇ ਹਾਊਸ ਨੇ ਪਾਸ ਕੀਤਾ ਕਿ ਇੱਕ ਐਸਾ ਮੈਸੇਜ ਜਾਣਾ ਚਾਹੀਦਾ ਹੈ ਕਿ ਕੋਈ ਮੈਂਬਰ ਅੱਜ ਤੋਂ ਬਾਅਦ ਜੁਰਅਤ ਨਾ ਕਰ ਸਕੇ ਕਿ ਉਹਨਾਂ ਬਈ ਦਿੱਲੀ ਕਮੇਟੀ ਦੇ ਵਿੱਚ ਰਹਿੰਦੇ ਹੋਏ ਇੱਥੇ ਦੇ ਖਜ਼ਾਨਿਆਂ ਵੱਲ ਨਜ਼ਰ ਪਾ ਸਕੇ, ਇਹਦੇ ਵੱਲ, ਗੋਲਕਾਂ ਵੱਲ ਧਿਆਨ ਦੇ ਸਕੇ। ਸੋ ਸਾਰੇ ਮੈਂਬਰਾਂ ਨੇ ਇੱਕੋ ਫੈਸਲਾ ਲੈ ਕੇ ਇਹਨਾਂ ਨੂੰ ਅੱਜ ਬਿਲਕੁਲ ਮੁੱਢਲੀ ਮੈਂਬਰਸ਼ਿਪ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਹਾਊਸ ਕੋਲ ਅਧਿਕਾਰ ਹੈ ਐਕਟ ਦੇ ਹਿਸਾਬ ਦੇ ਨਾਲ, ਉਹਨਾਂ ਨੂੰ ਬਿਲਕੁਲ ਖਾਰਜ ਕਰਤਾ ਗਿਆ ਔਰ ਅਗਲਾ ਮਤਾ ਪਾਸ ਕੀਤਾ ਕਿ ਇਸ ਮਤੇ ਨੂੰ ਜਿਹੜਾ ਅੱਜ ਪਾਸ ਕੀਤਾ, ਇਹਨੂੰ ਕਾਰਵਾਈ ਲਈ ਦਿੱਲੀ ਸਰਕਾਰ ਨੂੰ ਵੀ ਭੇਜਿਆ ਜਾਏਗਾ।
क्या सर, ये तीनों मेंबरों की जो मेंबरी है वो रद्द कर दी गई है और ये क्या कोई प्रावधान है जो गुरुद्वारा डायरेक्टर का कानून?
ਮੈਂ ਬਿਲਕੁਲ ਇੱਕੋ ਗੱਲ ਪਹਿਲੇ ਹੀ ਗੱਲ ਕਰਤੀ ਹੈ ਕਿ ਇਹ ਮੈਂਬਰਸ਼ਿਪ ਬਿਲਕੁਲ ਕੈਂਸਲ ਕਰਤੀ ਗਈ ਹੈ ਔਰ ਇਹਦੀ ਪ੍ਰਾਵਧਾਨ ਐਕਟ ਦੇ ਵਿੱਚ ਹੈ ਕਿ 3/4 ਆਫ ਦੀ ਜਿਹੜੀ ਮੈਜੋਰਟੀ ਚਾਹੀਦੀ ਹੈ ਔਰ 3/4 ਮੈਜੋਰਟੀ 38 ਮੈਂਬਰ ਉੱਥੇ ਹਾਜ਼ਰ ਸੀ, ਜਿਨ੍ਹਾਂ ਨੇ ਇਹਨਾਂ ਦੀ ਮੈਂਬਰੀ ਖਾਰਜ ਕਰਨ ਵਾਸਤੇ ਉੱਥੇ ਸਭ ਨੇ ਇੱਕਮਤ ਹੋ ਕੇ ਹੱਥ ਖੜੇ ਕੀਤੇ ਆ ਔਰ ਬਿਲਕੁਲ ਇਹਨਾਂ ਦੀ ਮੁੱਢਲੀ ਮੈਂਬਰਸ਼ਿਪ ਖਾਰਿਜ ਕਰਤੀ। ਔਰ ਅਸੀਂ ਇੱਕ ਐਗਜ਼ਾਮਪਲ ਕ੍ਰੀਏਟ ਕਰਾਂਗੇ ਕਿ ਨਾ ਕੋਈ ਇਸ ਗੁਰੂ ਘਰ ਵੱਲ ਚੋਰੀ ਵੱਲ ਦੇਖੇ ਔਰ ਨਾ ਕੋਈ ਇਹਨਾਂ ਦੀ ਹਮਾਇਤ ਕਰਨ ਵਾਲਾ ਜਿਹੜਾ ਵੀ ਕੋਈ ਆਏਗਾ, ਅਸੀਂ ਉਹਨਾਂ ਨੂੰ ਵੀ ਅੱਛੀ ਤਰੀਕੇ ਨਾਲ ਨਜਿੱਠਾਂਗੇ।
एसजीपीसी ने इसको अवैध बताया इस बैठक को और श्री अकाल तख्त साहिब के जत्थेदार भी कोई संदेश लेकर आए थे कि शताब्दी चल रही है, ऐसी बैठक जो है वो ना की जाए।
देखो, अकाल तख्त साहब के मुझे तो कोई संदेश आया नहीं। धामी साहब के जरूर कल एक मैं मीडिया के राहीं कुछ भाइयों ने मेरे से सवाल भी पूछा ਸੀ, ਮਗਰ ਮੈਂ ਇੱਕ ਗੱਲ ਦੱਸ ਦਵਾਂ ਕਿ ਧਾਮੀ ਸਾਹਿਬ ਨੇ 3 ਤਰੀਕ ਨੂੰ ਇਜਲਾਸ ਰੱਖਿਆ ਹੋਇਆ ਹੈ ਆਪਣੀ ਪ੍ਰਧਾਨਗੀ ਬਚਾਉਣ ਵਾਸਤੇ, ਤੇ ਉਹ ਵੀ ਕਿਆ ਖਾਰਜ ਕਰ ਰਹੇ ਨੇ? ਸੋ ਇਹ ਗੱਲਾਂ ਇੰਟਰਫੇਰੈਂਸ, ਔਰ ਧਾਮੀ ਸਾਹਿਬ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ ਜਿੱਥੇ ਧਾਰਮਿਕ ਮਸਲੇ ਹੋਣ, ਜਿੱਥੇ ਇਹ ਐਡਮਿਨਿਸਟ੍ਰੇਟਿਵ ਮਸਲੇ ਹੋਣ, ਉੱਥੇ ਅਕਾਲ ਤਖਤ ਨੂੰ ਇਨਵੋਲਵ ਨਹੀਂ ਕੀਤਾ ਜਾਂਦਾ। ਕਿੱਥੇ ਗੁਰੂ ਗ੍ਰੰਥ ਸਾਹਿਬ ਦੀ ਜਿੱਥੇ ਬੇਅਦਬੀਆਂ ਹੋਈਆਂ ਨੇ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਚੋਰੀ ਹੋਏ ਨੇ, ਉੱਥੇ ਜ਼ਰੂਰ ਅਕਾਲ ਤਖਤ ਸਾਹਿਬ ਨੂੰ ਇਨਵੋਲਵ ਕਰਨ। ਪੰਜਾਬ 'ਚ ਬਹੁਤ ਕੁਝ ਹੈਗਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਵਾਸਤੇ, ਜਿਹੜਾ ਅੱਜ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਉਹਨਾਂ ਨੇ ਅੱਜ ਹਿਦਾਇਤ ਦਿੱਤੀ ਹੈ, ਜਾਂ ਮੈਂ ਤਾਂ ਹਿਦਾਇਤ ਦੇ ਰੂਪ 'ਚ ਕਵਾਂਗਾ ਕਿ ਵਰਨਾ ਐਸਜੀਪੀਸੀ ਦਾ ਪ੍ਰਧਾਨ ਕਿਉਂ ਚਿੱਠੀ ਲਿਖੇਗਾ ਜਿਹੜਾ ਉਹਨਾਂ ਦਾ ਕੋਈ ਕੰਸਰਨ ਨਹੀਂ ਹੈ ਉਹ। ਹਾਲਾਂਕਿ ਉਹਨਾਂ ਦੀ ਵੀ ਡਿਊਟੀ ਬਣਦੀ ਸੀ ਕਿ ਉਹ ਆਪ ਦਿੱਲੀ ਕਮੇਟੀ ਦੇ ਮੈਂਬਰ ਨੇ, ਉਹਨਾਂ ਨੂੰ ਅੱਜ ਇਜਲਾਸ ਦੇ ਵਿੱਚ ਇੱਥੇ ਪ੍ਰੈਜ਼ੈਂਟ ਹੋਣਾ ਚਾਹੀਦਾ ਔਰ ਤਾਂ ਪਤਾ ਚੱਲਦਾ ਕਿ ਹਾਂ, ਇਹ ਬਿਲਕੁਲ ਬਾਇਸ ਨਹੀਂ ਨੇ ਔਰ ਸਾਰੇ ਇੱਕ ਪਾਸੇ ਇੱਕ ਅੱਖ ਨਾਲ ਸਾਰਿਆਂ ਨੂੰ ਦੇਖਦੇ।
कालका साहब, आपने कहा है कि सभी मेंबरों को न्योता दिया गया था, लेकिन एक मेंबर जिनका नाम सोनू, वो लगातार आरोप लगाया, उन्होंने पहले उनको रोक लिया गया था और अंदर नहीं जाने दिया गया।
ਦੇਖੋ, ਮੀਟਿੰਗ ਸ਼ੁਰੂ ਹੋਣ ਦਾ ਇੱਕ ਪ੍ਰੋਸੀਜਰ ਹੁੰਦਾ ਜਦ ਅਰਦਾਸ ਸ਼ੁਰੂ ਹੋ ਜਾਏ।
ਅਰਦਾਸ ਸ਼ੁਰੂ ਹੋ ਜਾਏ ਤੇ ਮੈਂ ਵੀ ਨਹੀਂ ਅੰਦਰ ਜਾ ਸਕਦਾ। ਇਸ ਕਰਕੇ ਸੋਨੂ ਜੀ ਨੂੰ ਇਹ ਭੁਲੇਖਾ ਹੈ, ਜਦ ਅਰਦਾਸ ਸ਼ੁਰੂ ਹੋ ਜਾਏ, ਹੁਕਮਨਾਮਾ ਲਿਆ ਰਿਹਾ, ਉਸ ਉਨੀ ਕੁ ਦੇਰ ਵਾਸਤੇ ਉਹਨਾਂ ਨੂੰ ਰੋਕਿਆ ਗਿਆ, ਵਰਨਾ ਤੇ ਅਸੀਂ ਇਨਵਾਈਟ ਕੀਤਾ। ਜਦੋਂ ਅੰਦਰ ਆਏ ਨੇ, ਮੇਰੇ ਨਾਲ ਆ ਕੇ ਬੈਠੇ ਆ, ਆ ਕੇ ਮੈਨੂੰ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਚਿੱਠੀ ਫੜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਈ ਮੈਨੂੰ ਜਥੇਦਾਰ ਸਾਹਿਬ ਖੁਦ ਮੇਲ ਭੇਜ ਦੇਣ, ਡਾਇਰੈਕਟ ਭੇਜ ਦੇਣ, ਬਈ ਇਹ ਕੋਈ ਦਿੱਲੀ ਕਮੇਟੀ ਦਾ ਚੁਣਿੰਦਾ ਮੈਂਬਰ ਹੈ, ਕੋਈ ਡਾਕੀਆ ਥੋੜੀ ਹੈ। ਔਰ ਨਾਲ ਅਕਾਲ ਤਖਤ ਸਾਹਿਬ ਦੀ ਆਪਣੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ। ਉਹਨਾਂ ਦੇ ਸੈਕਟਰੀਏਟ ਤੋਂ ਕੋਈ ਆਏ, ਅਸੀਂ ਉਹਦਾ ਸਤਿਕਾਰ ਕਰਾਂਗੇ, ਮਗਰ ਸਾਡੇ ਆਪੋਜੀਸ਼ਨ ਦਾ ਰੋਲ ਅਪਣਾਉਣ ਵਾਲੇ ਮੈਂਬਰਾਂ ਨੂੰ ਬਿਲਕੁਲ ਨਾਲ ਨਹੀਂ ਰੱਖਾਂਗੇ।
कालका साहब, आपने कहा है कि एक तिहाई बहुमत होता है तो दो तिहाई अगर बहुमत होता है तो सदस्यता रद्द होती है।
दो तिहाई।
एक क्या ऐसा भी कोई कानून है कि वो कोई मेंबर है दिल्ली कमेटी का, अगर उसके परिवार को किसी को नौकरी मिलेगी तो उनकी सदस्यता भी रद्द हो सकती है?
देखो, ऐसा कोई प्रावधान नहीं है और अगर ऐसा कोई प्रावधान है तो जो ड्यू कोर्स से लाइन पे आए हैं, उनके भी शिकायत ले आए, हम उसके ऊपर भी कार्रवाई कर देंगे। सो ऐसा कोई अभी प्रावधान नहीं है। अगर कोई होगा, क्योंकि मैंने इतनी स्टडी इसके एक्ट के ऊपर ये नहीं किया है, मैं तो जब अभी तो चोरों को पकड़ने पे लगा हूँ। अभी कोई अगर बेनिफिट दे रहा है अपने परिवार को इसके ऊपर, तो ज़रूर उसके ऊपर भी कार्रवाई करेंगे। जिस प्रोसेस से ये आया है, हमें गुरुद्वारा डायरेक्टर इलेक्शन से वहाँ से भेज दें, हम इसके ऊपर भी कार्रवाई करेंगे।